ਅੱਜ ਸਾਡੇ ਕੋਲ ਇਸ ਵੇਲੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ Barinder Goyal ਜੀ, ਜਿਹੜੇ ਬਹੁਤ ਪਿਆਰੇ ਮਿੱਤਰ ਨੇ, ਭਰਾ ਨੇ ਸਾਡੇ, ਉਹਨਾਂ ਦੀ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਆ ਤੇ ਉਹ ਹੜ੍ਹ ਪੀੜਤਾਂ ਨੂੰ ਮੁਆਵਜ਼ੇ ਦੇ ਜਿਹੜੇ ਚੈੱਕ ਹੈ ਉਹ ਵੰਡਣ ਵਾਸਤੇ ਆਏ ਆ। 2 ਦਿਨ ਪਹਿਲਾਂ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ। ਹੁਣ ਉਹਨਾਂ ਨੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਤਰੀਆਂ ਦੀ ਡਿਊਟੀ ਲਾਈ ਆ ਤੇ ਸਾਡੇ ਜ਼ਿਲ੍ਹੇ 'ਚ ਅੱਜ ਡਿਊਟੀ ਗੋਇਲ ਸਾਹਿਬ ਦੀ ਸੀਗੀ। ਉਹਨਾਂ ਨੇ ਇੱਕ ਨਾਦਰਾ ਪਿੰਡ ਹੈ ਤੇ ਕੋਟਲੀ ਜਮੀਤ ਸਿੰਘ ਪਿੰਡ ਹੈ, ਉੱਥੋਂ ਦੇ ਜਿਹੜੇ 28 ਪਰਿਵਾਰਾਂ ਨੂੰ ਜਿਹੜਾ ਉਹ ਚੈੱਕ ਜਿਹੜੇ ਆ ਉਹ ਵੰਡੇ ਆ। ਸੋ ਮੈਂ ਸਮਝਦਾ ਕਿ ਅਸੀਂ ਰੋਜ਼ ਹੀ, ਜਿੱਦਾਂ ਮੰਤਰੀ ਸਾਹਿਬ ਨੇ ਦੱਸਿਆ, ਰੋਜ਼ ਦੇ ਰੋਜ਼ ਹੀ ਚੈੱਕ ਜਿਹੜੇ ਵੰਡਿਆ ਕਰਾਂਗੇ। ਸਾਡੀਆਂ ਕਈ ਸਮੱਸਿਆਵਾਂ ਜਿਹੜੀਆਂ ਸਾਡੇ ਸਾਹਮਣੇ ਹੁੰਦੀਆਂ, ਤੁਹਾਨੂੰ ਵੀ ਕਾਲ ਆਈ, ਮੈਨੂੰ ਵੀ ਕਾਲ ਆਈ ਕਿ ਬੋਰ ਜਿਹੜੇ ਆ ਥੱਲੇ ਖਰਾਬ ਹੋ ਗਏ ਸਾਡੇ ਜੀ, ਬੋਰ ਮੋਟਰਾਂ ਟਰਾਲੀਆਂ ਦੇ ਪਾੜਦੇ ਆ।
ਪਾਟ ਰਹੇ ਜੀ।
ਇਹ ਵੀ ਆਪਾਂ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ, ਜਿੱਦਾਂ ਮੰਤਰੀ ਸਾਹਿਬ ਨੇ ਲਿਆਂਦਾ, ਇਹ ਵੀ ਲਿਆਵਾਂਗੇ। ਔਰ ਜਿਹੜੀ ਗੱਲ ਮਤਲਬ ਕਿਸਾਨਾਂ ਨੇ ਕੀਤੀ ਹੈ ਕਿ ਪਾਰ ਜਿਹੜੀ ਰੇਤ ਪਈ ਆ ਉਹਦਾ ਕੋਈ ਹੱਲ ਨਹੀਂ ਸਾਡੇ ਕੋਲ, ਕਿ ਉਹਨਾਂ ਜ਼ਮੀਨਾਂ ਦਾ ਵੀ ਮੈਂ ਉਦੋਂ ਵੀ ਮੁੱਖ ਮੰਤਰੀ ਸਾਹਿਬ ਨੂੰ ਸਟੇਜ ਤੇ ਵੀ ਕਿਹਾ ਸੀਗਾ ਕਿ ਸਾਡਾ ਇੱਕ ਹੋਰ ਮਸਲਾ ਹੈ। ਸੋ ਜਿੰਨੇ ਮਸਲੇ ਇੱਥੇ ਹੜ੍ਹ ਪੀੜਤਾਂ ਦੇ ਆ, ਅਸੀਂ ਸਾਰੇ ਮੁੱਖ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਵਾਂਗੇ। ਔਰ ਮੁੱਖ ਮੰਤਰੀ ਸਾਹਿਬ ਦਾ ਬਹੁਤ ਹੀ ਮਤਲਬ ਜਿਹੜਾ ਸਾਡੇ ਵੱਲ ਧਿਆਨ ਹੈ, ਤੁਸੀਂ ਦੇਖੋ ਆਪਾਂ ਪਹਿਲੇ ਦਿਨ ਉਹਨਾਂ ਨੂੰ ਅਪੀਲ ਕੀਤੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ ਕਰ ਦਿਓ ਜੀ। ਉਹਨਾਂ ਨੇ ਅਗਲੇ ਦਿਨ ਜਾ ਕੇ ਮਤਲਬ ਕੈਬਨਿਟ ਦੇ ਵਿੱਚ ਪਾਲਿਸੀ ਜਿਹੜੀ ਲੈਣ ਦੀ ਅੱਜ ਸਾਰੇ ਪੰਜਾਬ ਦੇ ਕਿਸਾਨ ਜਿਹੜੇ ਕੱਢ ਰੱਖੇ।
ਪਿਛਲੇ ਸਮੇਂ ਦੇ ਵਿੱਚ ਜੋ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਬਰਬਾਦੀ ਹੋਈ, ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋਇਆ,
ਥੋੜ੍ਹਾ ਜਿਹਾ ਹੱਥ ਪਿੱਛੇ ਕਰੋ।
ਤਾਂ ਉਸ ਸਮੇਂ ਪੰਜਾਬ ਸਰਕਾਰ ਨੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਕੀਤੀ, ਪਹਿਰਾ ਦਿੱਤਾ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸੇ ਸਮੇਂ ਅਨਾਉਂਸ ਕੀਤਾ ਸੀ ਕਿ ਅਸੀਂ ਹਰ ਜੋ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦੇਵਾਂਗੇ। ਤੇ ਉਸ ਮੁਆਵਜ਼ੇ ਦੀ ਰਾਸ਼ੀ ਵੰਡਣ ਦੇ ਤਹਿਤ ਪਰਸੋਂ ਮੁੱਖ ਮੰਤਰੀ ਸਾਹਿਬ ਖੁਦ ਇੱਥੇ ਆਏ ਸੀ ਤੇ ਉਹਨਾਂ ਨੇ 5 ਕਰੋੜ 75 ਲੱਖ ਰੁਪਏ ਦੇ ਚੈੱਕ ਸੀ ਜਿਹੜੇ ਉਹ ਇੱਥੇ ਲੋਕਾਂ ਨੂੰ ਦਿੱਤੇ ਸੀ ਤੇ ਨਾਲ ਦੀ ਨਾਲ ਪੈਸੇ ਉਹਨਾਂ ਦੇ ਖਾਤਿਆਂ ਦੇ ਵਿੱਚ ਉੱਥੇ ਖੜ੍ਹੇ ਹੀ ਪੈ ਗਏ ਸੀ। ਸੋ ਅੱਜ ਉਹਨਾਂ ਨੇ ਡਿਊਟੀ ਲਾਈ ਹੈ ਮੁੱਖ ਮੰਤਰੀ ਸਾਹਿਬ ਨੇ ਤੇ ਸਾਡੇ ਸਾਰੇ ਮੰਤਰੀ ਅਲੱਗ-ਅਲੱਗ ਸਟੇਸ਼ਨਾਂ ਤੇ ਲੋਕਾਂ ਨੂੰ ਇਹ ਰਾਸ਼ੀ ਦੇਣ ਦੇ ਲਈ ਗਏ ਆ। ਤੇ ਮੈਂ ਅੱਜ Ajnala ਦੇ ਵਿੱਚ ਆਇਆ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ Kuldeep Singh ji Dhaliwal, MLA ਸਾਹਿਬ ਇੱਥੋਂ ਦੇ, ਜਿਨ੍ਹਾਂ ਨੇ ਇਸ ਕੁਦਰਤੀ ਆਫਤ ਦੇ ਸਮੇਂ ਬਹੁਤ ਸ਼ਿੱਦਤ ਦੇ ਨਾਲ ਲੋਕਾਂ ਦਾ ਸਾਥ ਦਿੱਤਾ, ਵੱਡੇ ਲੋਕਾਂ ਦੇ ਨਾਲ ਖੜ੍ਹੇ, ਉਹ ਵੀ ਮੇਰੇ ਨਾਲ ਨੇ। ਸੋ ਅੱਜ ਅਸੀਂ 28 ਲੋਕਾਂ ਨੂੰ 24 ਲੱਖ ਰੁਪਏ ਦੇ ਜਿਹੜੇ ਚੈੱਕ ਨੇ ਦਿੱਤੇ ਨੇ ਤੇ ਪੈਸੇ ਹੁਣੀ ਉਹਨਾਂ ਦੇ ਖਾਤੇ ਦੇ ਵਿੱਚ ਹੈ ਜਿਹੜਾ ਉਹ ਤੁਰੰਤ ਟਰਾਂਸਫਰ ਹੋ ਗਏ। ਸੋ ਇਸ ਤੋਂ ਬਾਅਦ ਵੀ ਜਿਵੇਂ ਜਿਵੇਂ ਸਾਰਾ ਬਿਊਰਾ ਆਉਂਦਾ ਜਾਂਦਾ ਹੈ, ਨਾਲ ਦੀ ਨਾਲ ਅਸੀਂ ਇਹ ਤੈਅ ਕੀਤਾ ਹੈ ਕਿ ਨਾਲ ਦੀ ਨਾਲ ਉਹਨਾਂ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣ। ਇਹ ਨਹੀਂ ਵੀ ਕਿ ਇੰਤਜ਼ਾਰ ਕਰੀਏ ਵੀ ਸਾਰੇ ਪਿੰਡ ਦੇ ਇਕੱਠੇ ਹੋ ਜਾਣਗੇ। ਅੱਜ ਜਿਹੜੇ ਦੋ ਪਿੰਡ ਸੀ, ਕੋਟ ਜਮੀਰ ਸਿੰਘ, ਕੋਟਲੀ ਜਮੀਰ ਸਿੰਘ ਤੇ ਦਾਗਦਾ, ਇਹ ਦੋਨਾਂ ਪਿੰਡਾਂ ਦਾ। ਸੋ ਇੱਕ ਪਿੰਡ ਦੇ ਵਿੱਚ ਵੀ ਜੇ ਕਿਸੇ ਟਾਈਮ ਦੇ ਅਲੱਗ-ਅਲੱਗ ਆਉਂਦੇ ਨੇ ਤਾਂ ਨਾਲ ਦੀ ਨਾਲ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਦਿੱਤੇ ਜਾਣਗੇ। ਸੋ ਇਹ ਸਾਰਾ ਪ੍ਰੋਸੈਸ ਚੱਲ ਰਿਹਾ ਹੈ ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਜੋ ਨੁਕਸਾਨ ਲੋਕਾਂ ਦਾ ਹੋਇਆ ਹੈ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਤੇ ਸਾਨੂੰ ਇਸ ਚੀਜ਼ ਦਾ ਦੁੱਖ ਵੀ ਹੈ ਕਿਉਂਕਿ ਨੁਕਸਾਨ ਬਹੁਤ ਵੱਡਾ ਹੋਇਆ, ਫਸਲਾਂ ਬਿਲਕੁਲ ਪੱਕੀਆਂ ਪੱਕਣ 'ਤੇ ਤਿਆਰ ਸੀ ਤੇ ਅਸੀਂ 20,000 ਰੁਪਏ ਪਰ ਏਕੜ ਦੀ ਜਿਹੜੀ ਰਾਸ਼ੀ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਉਹ ਦੇ ਰਹੇ ਹਾਂ ਤੇ ਕੇਂਦਰ ਸਰਕਾਰ ਵੱਲੋਂ ਜਿਹੜਾ ਸਿਰਫ ਤੇ ਸਿਰਫ 6800 ਰੁਪਈਆ ਜਿਹੜਾ ਉਹ ਤੈਅ ਕੀਤਾ ਹੋਇਆ ਹੈ। ਹੁਣ ਮੈਂ ਸਮਝਦਾ 6800 ਰੁਪਈਆ ਤਾਂ ਕੋਈ ਹੈ ਹੀ ਨਹੀਂ, ਗੱਲ ਹੀ ਨਹੀਂ ਹੈ। ਤੇ ਅਸੀਂ ਬੇਨਤੀਆਂ ਵੀ ਕੀਤੀਆਂ ਕਿ ਇਸ ਰਾਸ਼ੀ ਨੂੰ ਵਧਾਇਆ ਜਾਵੇ, ਪਰ ਕੇਂਦਰ ਦੀ ਸਰਕਾਰ ਨਹੀਂ ਮੰਨ ਰਹੀ ਤੇ ਅਸੀਂ ਆਪਣੇ ਤੌਰ ਤੇ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ 20,000 ਰੁਪਏ ਦੀ ਇਹ ਵੀ ਇੱਕ ਜ਼ਖਮਾਂ ਤੇ ਮੱਲ੍ਹਮ ਲਾਉਣ ਵਾਲੀ ਗੱਲ ਹੈ, ਉਹ ਕੀਤਾ। ਹੁਣ ਘਰਾਂ ਦੇ ਲਈ ਵੀ 1,20,000 ਰੁਪਏ ਦੀ ਰਾਸ਼ੀ ਕੀਤੀ ਹੈ ਤੇ ਜਿਹੜੇ ਪਸ਼ੂ ਨੁਕਸਾਨ ਹੋਇਆ ਪਸ਼ੂਆਂ ਦਾ, ਉਹਦੇ ਲਈ ਵੀ 1,20,000 ਰੁਪਏ ਦਾ ਫੈਸਲਾ ਜਿਹੜਾ ਦੇਣ ਦਾ ਉਹ ਪੰਜਾਬ ਸਰਕਾਰ ਨੇ ਕੀਤਾ। ਬੀਜ ਵੀ ਲੋਕਾਂ ਨੂੰ ਦਿੱਤਾ ਜਾਊਗਾ। ਹਰ ਮਦਦ, ਮੇਰਾ ਕਹਿਣ ਤੋਂ ਭਾਵ ਹੈ ਕਿ ਹਰ ਤਰ੍ਹਾਂ ਦੀ ਮਦਦ ਜੋ ਹੋ ਸਕਦੀ ਹੈ ਪੰਜਾਬ ਸਰਕਾਰ ਵੱਲੋਂ ਇਸ ਹੜ੍ਹ ਪੀੜਤ ਸਮੇਂ ਦੇ ਵਿੱਚ ਲੋਕਾਂ ਦੀ ਕੀਤੀ ਜਾਊਗੀ। ਤੇ ਦੂਜਾ ਅਸੀਂ ਇਹ ਵੀ ਫੈਸਲਾ ਕੀਤਾ ਕਿ ਦਰਿਆਵਾਂ ਦੇ ਵਿੱਚ ਜਿਹੜੀ ਸਿਲਟ ਵੱਡੀ ਗਿਣਤੀ ਦੇ ਵਿੱਚ ਜਮ੍ਹਾਂ ਹੋ ਗਈ ਇੱਥੇ, ਤਾਂ ਉਹ ਡੀਸਿਲਟਿੰਗ ਕਰਵਾਈ ਜਾਵੇ ਤਾਂ ਕਿ ਕਰੀਕ ਹੈ ਜਿਹੜੀ ਸਹੀ ਚੱਲੇ, ਪਾਣੀ ਦਰਿਆ ਆਪਣਾ ਰਾਸਤਾ ਨਾ ਬਦਲੇ। ਉਹਦੇ ਲਈ ਹੁਣ ਤੋਂ ਹੀ ਕੰਮ ਸ਼ੁਰੂ ਕਰ ਦਿੱਤਾ ਗਿਆ। ਪਰਸੋਂ ਦੀ ਕੈਬਨਿਟ ਮੀਟਿੰਗ ਸੀ, ਅਸੀਂ 85 ਜਿਹੜੀਆਂ ਸਾਈਟਸ ਨੇ ਆਇਡੈਂਟੀਫਾਈ ਕੀਤੀਆਂ ਨੇ, ਤੇ 85 ਸਾਈਟਸ ਦਾ ਜਿਹੜਾ ਟੈਂਡਰ ਦੇਣਾ ਹੁੰਦਾ, ਉਹ 21 ਦਿਨ ਦਾ ਟੈਂਡਰ ਦੇਣਾ ਹੁੰਦਾ। ਤਾਂ ਅਸੀਂ ਉਹ ਵੀ ਉੱਥੇ ਫੈਸਲਾ ਕੀਤਾ, ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 14 ਦਿਨ ਦੇ ਵਿੱਚ ਟੈਂਡਰ ਲਾ ਕੇ ਜਿਹੜਾ ਹੈ ਉਹ ਸਾਰੇ ਦਰਿਆਵਾਂ ਦੀ ਸਫਾਈ ਚੰਗੀ ਤਰ੍ਹਾਂ ਕੀਤੀ ਜਾਵੇ ਤੇ ਜਿਹੜੀਆਂ ਪਹਿਲਾਂ ਬਰੀਚਾਂ ਹੋਈਆਂ ਤੇ ਉਹ ਆਲਮੋਸਟ ਸਾਰੀਆਂ ਬਰੀਚਾਂ ਜਿਹੜੀਆਂ ਉਹ ਫਿਲ ਕਰ ਦਿੱਤੀਆਂ ਗਈਆਂ ਨੇ। ਕੰਢਿਆਂ ਨੂੰ ਮਜ਼ਬੂਤ ਕੀਤਾ ਜਾਊਗਾ ਉਸੇ ਰੇਤੇ ਨੂੰ ਕੱਢ ਕੇ ਤੇ ਉਸ ਰੇਤੇ ਨੂੰ ਵੇਚਿਆ ਵੀ ਜਾਊਗਾ ਟੈਂਡਰ ਲਾ ਕੇ। ਸੋ ਇਹ ਜਿਹੜਾ ਫੈਸਲਾ ਹੈ ਉਹ ਵੀ ਅਸੀਂ ਨਾਲ ਦੀ ਨਾਲ ਕੀਤਾ ਹੈ।
ਕਿੰਨੀਆਂ ਕਿੰਨੀਆਂ ਸਾਈਟਾਂ, ਜਿਵੇਂ ਰਾਵੀ ਦੇ ਵਿੱਚ ਕਿੰਨੀਆਂ, ਸਤਲੁਜ, ਉਹਦਾ ਡਿਟੇਲ ਜੇ ਮੈਂ ਕਰ
ਅਸੀਂ 85 ਸਾਈਟਾਂ ਜਿਹੜੀਆਂ ਆਇਡੈਂਟੀਫਾਈ ਕੀਤੀਆਂ ਨੇ, ਜਿਹਦੋਂ 28 ਸਾਈਟਾਂ ਨੇ ਜਿਹੜੀਆਂ ਉਹ ਬਿਆਸ ਦਰਿਆ ਦੀਆਂ ਨੇ। ਔਰ ਬਿਆਸ ਦਰਿਆ ਜਿਹੜਾ ਇਹ ਪਿਛਲੀ ਕਾਂਗਰਸ ਦੀ ਸਰਕਾਰ ਨੇ ਇਹਨੂੰ ਰਾਮਸਰ ਸਾਈਟ ਡਿਕਲੇਅਰ ਕਰਾ ਲਿਆ ਸੀ, ਜਿਹਦਾ ਕੁਝ ਮਤਲਬ ਨਹੀਂ ਸੀ। ਉਹ ਰਾਮਸਰ ਸਾਈਟ ਦਾ ਮਤਲਬ ਹੈ ਕਿ ਵਾਈਲਡ ਲਾਈਫ ਇੱਥੇ ਅਸੀਂ ਕੋਈ ਰੇਤਾ ਨਹੀਂ ਕੱਢ ਸਕਦੇ, ਕੁਝ ਨਹੀਂ ਉੱਤੇ ਕਰ ਸਕਦੇ। ਉਹ ਇੱਕ ਬੋਰਡ ਬਣਿਆ, ਸੈਂਟਰ ਗੌਰਮੈਂਟ ਤੋਂ ਸਾਨੂੰ ਉਹਦੀ ਪ੍ਰਵਾਨਗੀ ਲੈਣੀ ਪੈਂਦੀ ਹੈ। ਜਿਹੜਾ ਫੈਸਲਾ ਉਹ ਠੀਕ ਨਹੀਂ ਸੀ, ਕਿਉਂਕਿ ਦਰਿਆ 'ਤੇ ਰਸਤਾ ਬਦਲ ਲੈਂਦੇ ਨੇ, ਜੀ ਦਰਿਆ 'ਚੋਂ ਰੇਤਾ ਨਹੀਂ ਚੱਕਾਂਗੇ ਤਾਂ ਉਹਦਾ ਨੁਕਸਾਨ ਅਲਟੀਮੇਟਲੀ ਹੁਣ ਦੇਖ ਲਿਆ ਸਾਨੂੰ ਕਿ ਕਿੱਡਾ ਵੱਡਾ ਨੁਕਸਾਨ ਹੋਇਆ। ਸੋ ਇਹ ਨੁਕਸਾਨ ਹੈ ਜਿਹੜਾ ਅਸੀਂ ਝੱਲ ਰਹੇ ਹਾਂ, ਪਰ ਸਾਨੂੰ ਜਾਣਾ ਪੈਂਦਾ ਉੱਥੇ ਸੈਂਟਰ ਗੌਰਮੈਂਟ ਕੋਲ ਹੈ, ਉੱਥੇ ਵੀ ਅਸੀਂ ਜਾਵਾਂਗੇ। 85 ਸਾਈਟਸ ਨੇ ਜਿਹੜੀਆਂ ਰਾਵੀ ਦਰਿਆ ਦੀਆਂ ਨੇ ਤੇ ਸਤਲੁਜ ਦਰਿਆ ਦੀਆਂ ਨੇ, ਉਹ ਜਿੱਥੇ ਜਿੱਥੇ ਵੀ ਆਇਡੈਂਟੀਫਾਈ ਹੋਈਆਂ ਨੇ ਉਹ ਅਸੀਂ ਕੀਤੀਆਂ ਨੇ।
Dhaliwal ਸਾਹਿਬ ਨੇ ਵੀ ਮੁੱਦਾ ਉਠਾਇਆ ਸੀ, ਹੁਣ ਕਿਸਾਨਾਂ ਨੇ ਵੀ ਇਹ ਮੁੱਦਾ ਉਠਾਇਆ ਕਿ ਜਿਹੜਾ ਰਾਵੀ ਦਰਿਆ ਤੋਂ ਪਾਰ, ਕੰਡਾਲੀਦਾਰ ਤੋਂ ਪਾਰ ਜ਼ਮੀਨਾਂ ਦੇ ਵਿੱਚ ਰੇਤ ਭਰੀ 8-8 ਫੁੱਟ, ਉਹਨਾਂ ਨੂੰ ਕੱਟਣੀ ਮੁਸ਼ਕਲ ਨਹੀਂ, ਨਾਮੁਮਕਿਨ ਹੈ, ਕਿਉਂਕਿ ਸੁਰੱਖਿਆ ਦੇ ਮੱਦੇਨਜ਼ਰ ਉਹ ਕੱਢ ਨਹੀਂ ਸਕਦੇ। ਉਹਦੇ ਵਾਸਤੇ ਕੀ ਕਰੇਗੀ ਸਰਕਾਰ?
ਦੇਖੋ, ਮੁੱਖ ਮੰਤਰੀ ਸਾਹਿਬ ਸਾਹਮਣੇ ਸਰਦਾਰ Kuldeep Singh Dhaliwal ਸਾਹਿਬ ਨੇ ਗੱਲ ਰੱਖੀ ਸੀ ਤੇ ਅੱਜ ਮੈਂ ਇੱਥੇ ਆਇਆ, ਮੈਨੂੰ ਉਹਨਾਂ ਨੇ ਭੇਜਿਆ। ਅੱਜ ਮੈਂ ਸਾਰੀ ਰਿਪੋਰਟ ਹੈ ਜਿਹੜੀ ਜਾ ਕੇ ਦੇਣੀ ਹੈ ਵੀ ਇਹ ਲੋਕਾਂ ਦੀ ਮੁਸ਼ਕਲ ਦੀ ਮੁਸ਼ਕਲ ਜਾਇਜ਼ ਵੀ ਹੈ, ਕਿਉਂਕਿ ਮੈਂ ਇਹਨਾਂ ਹੜ੍ਹਾਂ ਦੇ ਦੌਰਾਨ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਗਿਆ ਸੀ, ਉੱਥੇ ਮੈਂ ਦੇਖਿਆ ਕਿ ਉੱਥੇ ਤਾਂ BSF ਵਾਲੇ ਪੂਰੀ ਤਲਾਸ਼ੀ ਤੋਂ ਮਗਰੋਂ ਵੈਸੇ ਹੀ ਬੰਦੇ ਨੂੰ ਜਾਣ ਦਿੰਦੇ ਨੇ ਤੇ ਉੱਤੇ ਰੇਤਾ ਕਿਵੇਂ ਚੱਕ ਹੋਣਾ। ਸੋ ਇਹਦਾ ਵੀ ਹੱਲ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਅਸੀਂ ਕਰਾਂਗੇ,
ਇੱਕ ਨਵੀਂ ਮੁਸ਼ਕਲ
ਗੋਇਲ ਸਾਹਿਬ, ਇੱਕ ਕਿਸਾਨਾਂ ਵੱਲੋਂ ਇੱਕ ਨਵੀਂ ਮੁਸ਼ਕਲ ਜਿਹੜੀ ਉਹ ਆ ਰਹੀ ਸਾਹਮਣੇ ਕਿ ਜਿਹੜੇ ਬੀਜ ਦਿੱਤੇ ਜਾ ਰਹੇ ਨੇ, ਉਹਨਾਂ ਦੇ ਜਿਹੜੇ ਫਾਰਮ ਭਰੇ ਜਾ ਰਹੇ ਨੇ, ਜਿਨ੍ਹਾਂ ਦੇ ਆਨਲਾਈਨ ਨਾਮ ਨਹੀਂ ਚੜ੍ਹੇ ਹੋਏ, ਉਹਨਾਂ ਦੇ ਫਾਰਮ ਜਿਹੜੇ ਉਹ ਫਿਲ ਨਹੀਂ ਹੋ ਰਹੇ, ਤਾਂ ਉਸ ਦੇ ਵਾਸਤੇ ਵੀ ਪੰਜਾਬ ਸਰਕਾਰ ਕੁਛ ਕਰ ਰਹੀ ਹੈ?
ਉਹ ਪ੍ਰਕਿਰਿਆ ਸਰਲ ਕੀਤੀ ਜਾਵੇਗੀ ਆਉਂਦੇ ਸਮੇਂ 'ਚ?
ਬਿਲਕੁਲ ਕਰਾਂਗੇ। ਹਰ ਜਿਹਦਾ ਨੁਕਸਾਨ ਹੋਇਆ, ਜਿਹੜੇ ਵੀ ਖੇਤ ਵਿੱਚ ਹਰ ਹਰ ਬੰਦੇ ਨੂੰ ਬੀਜ ਜਿਹੜਾ ਪੂਰਾ ਦਿੱਤਾ ਜਾਊਗਾ, ਜਿਹੜੀ ਵੀ ਸੋਧ ਕਰਨੀ ਪਈ ਹੈ ਸੋਧ ਕਰਾਂਗੇ, ਜਿਹੜੇ ਫਾਰਮ ਮਿਲੇ ਨੇ ਉਹਦਾ ਵੀ ਸਾਰਾ ਮੋਨੀਟਰਿੰਗ ਕਰਾਂਗੇ, ਕਿਸੇ ਨੂੰ ਇਸ ਬੀਜ ਤੋਂ ਵਾਂਝਾ ਨਹੀਂ ਰੱਖਿਆ ਜਾਊਗਾ, ਸਾਰਿਆਂ ਨੂੰ।
ਇੱਕ ਨਵੀਂ ਮੁਸ਼ਕਲ ਖੜੀ ਹੋ ਗਈ ਹੈ, ਜਿਵੇਂ ਪਹਿਲਾਂ ਕਿਸਾਨ ਫਸਲਾਂ ਡੁੱਬੀਆਂ ਸੀ, ਹੁਣ ਸੁੱਕ ਰਹੀਆਂ, ਜਦੋਂ ਹੁਣ ਬੋਰ ਚਲਾਉਣੇ ਸ਼ੁਰੂ ਕੀਤੇ ਆ ਜੀ ਸਮਰਸੀਬਲ ਮੋਟਰਾਂ ਕਰਕੇ ਬੋਰ ਪਾਟ ਰਹੇ ਆ ਜੀ, ਕਿਉਂਕਿ ਥੱਲੇ ਰੇਤਾ ਜੰਮ ਗਈ ਜਾਂ ਕੀ ਚੱਕਰ ਆ। ਅੱਜ ਵੀ ਕਈ ਪਿੰਡਾਂ 'ਚੋਂ ਫੋਨ ਆ ਰਿਹਾ ਕਿ ਬੋਰ ਪਾਟ ਰਿਹਾ। ਉਹਨਾਂ ਵਾਸਤੇ ਵੀ ਕੋਈ ਇਹੋ ਜਿਹੀ ਸਰਕਾਰ ਅਗਲੇ ਆਉਂਦੇ ਸਮੇਂ ਕਰ ਸਕਦੀ ਕਿ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਜੀ?
ਦੇਖੋ, ਮੁੱਖ ਮੰਤਰੀ ਸਾਹਿਬ ਨੇ ਬਿਲਕੁਲ ਪਹਿਲੇ ਦਿਨ ਕਿਹਾ ਸੀ ਕਿ ਹਰ ਤਰੀਕੇ ਦਾ ਜਿਹੜਾ ਨੁਕਸਾਨ ਅਸੀਂ ਪੂਰਾ ਕਰਾਂਗੇ। ਇਹ ਸਾਰੀ ਚੀਜ਼ ਹੁਣ ਜਿਹੜੀ ਨਵੀਂ ਗੱਲ ਆਈ ਹੈ, ਦੇਖੋ ਹੁਣ ਅਸੀਂ ਪਹਿਲਾਂ ਜਿਹੜਾ ਅੰਦਾਜ਼ਾ ਲਾਇਆ ਸੀ ਉਹ 13,000 ਕਰੋੜ ਦਾ ਲਾਇਆ ਸੀ ਕਿ 13,000 ਕਰੋੜ ਦਾ ਨੁਕਸਾਨ ਹੈ।
ਹਾਂਜੀ ਬਿਲਕੁਲ। ਬਿਲਕੁਲ ਜੀ।
ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ, ਇੱਕ ਦੋ ਇੱਧਰ ਕਿਸਾਨ ਸਾਥੀਆਂ ਨੇ ਦੱਸਿਆ ਸੀ ਕਿ ਸਾਡੇ ਜਿਹੜੇ ਸੋਲਰ ਰੁੜ ਗਏ, ਹੋਰ ਰੁੜ ਗਏ, ਸੋ ਇਹ ਨੁਕਸਾਨ ਤੇ 20,000 ਕਰੋੜ ਤੱਕ ਪਹੁੰਚ ਗਿਆ।
ਸੋਲਰ ਲਾਈਟਾਂ।
ਪਰ ਅਸੀਂ ਤੇ ਦੇਖੋ ਸਾਰਾ ਕੁਝ ਕਰਨਾ ਕਰਾਂਗੇ, ਪਰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਵੀ ਕਹਿਣਾ ਚਾਹੁੰਦਾ ਕਿ ਅਜਿਹੇ ਸਮੇਂ ਕੇਂਦਰ ਨੂੰ ਬਾਂਹ ਫੜਨੀ ਚਾਹੀਦੀ ਸੀ। ਜੋ ਸਾਡੇ ਨਾਲ ਸਿਰਫ ਮਜ਼ਾਕ ਹੋਇਆ, ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ ਨੇ ਕਿ ਇਹ ਤੇ ਮਾਈਨਿੰਗ ਨਾਲ ਹੜ੍ਹ ਆ ਗਏ ਜੀ, ਇਹ ਤਾਂ ਮੈਨ ਮੇਡ ਹੜ੍ਹ ਆ ਗਏ। ਹੁਣ ਅਸੀਂ ਤੇ ਕਿਤੇ ਪੜ੍ਹਿਆ ਨਹੀਂ ਸੀ ਵੀ ਇਸ ਤਰ੍ਹਾਂ ਵੀ ਹੋ ਜਾਂਦਾ, ਪਰ ਅਸੀਂ ਲੱਗੇ ਹੋਏ ਹਾਂ। ਅਸੀਂ ਹਰ ਜੋ ਮੁਸ਼ਕਲ ਸਾਹਮਣੇ ਆਉਂਦੀ ਹੈ, ਉਹ ਮੁਸ਼ਕਲ ਮੁੱਖ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਉਹਦਾ ਹੱਲ ਅਸੀਂ ਕਰਾਂਗੇ।
Thank you.
ਠੀਕ।